ਇਹ ਆ ਗਏ ਜੀ ਸਾਡੇ ਸਨੀ ਦਿਓਲ ਭਾਜੀ, ਇੱਧਰ ਹੋ ਜਾਓ ਵੀਰ ਜੀ। ਕਦੇ ਗਦਰ ਫਿਲਮ ਦਿਖਾ ਦੇਣ ਇਹ। ਇਹ ਚੀਜ਼ ਦਾ ਵੀ ਡਰ ਰਹਿੰਦਾ ਨਾ, ਹਨਾ। ਇਹ ਹੈਗੀ ਅਠਾਸੀ ਸੈਕਟਰ ਦੀ ਚਰਚ। ਇਹ ਆ ਗਿਆ ਆਪਣਾ ਕੋਠੀ ਵਾਲਾ ਏਰੀਆ। ਇਹ ਨਵੇਂ ਨਵੇਂ ਘਰ ਬਣੇ ਆ ਲਾਗੇ ਛਾਗੇ। ਠੀਕ ਹੈ ਜੀ, ਬਾਕੀ ਜੀ ਬਾਤਚੀਤ ਆਪਾਂ ਅੱਗੇ ਜਾ ਕੇ ਕਰਦੇ ਆ ਫਿਰ। ਲੋ ਜੀ ਸੱਜਣੋ, ਮਿੱਤਰੋ, ਬੇਲੀਓ, ਭੈਣੋ, ਭਰਾਵੋ, ਆਪਾਂ ਆ ਗਏ ਆ ਅਠਾਸੀ ਸੈਕਟਰ ਦੇ ਮਾਨਵ ਮੰਗਲ ਸਕੂਲ ਕੋਲੇ। ਠੀਕ ਹੈ ਜੀ, ਹੁਣ ਆਪਾਂ ਛੱਡਣਾ ਬਾਈ ਨੂੰ ਇੱਥੋਂ ਘਰੇ। ਆਪਾਂ ਹੁਣ ਜਾਂਦੇ ਪਏ ਆ ਜੀ ਬਨੂੜ ਤੋਂ ਮੋਹਾਲੀ। ਸਾਹਮਣੇ ਆ ਗਿਆ ਨਵਾਂ ਬਣਿਆ ਏਅਰਪੋਰਟ ਚੌਂਕ। ਠੀਕ ਹੈ ਜੀ, ਰੋਡ ਪਤਾ ਨਹੀਂ ਚੱਲਣ ਲੱਗਿਆ, ਜਾਂਦਾ ਰੋਪੜ ਕੁਰਾਲੀ ਕਿੱਥੇ ਨਿਕਲਦਾ ਜਾ ਕੇ ਹਨਾ। ਕਿਸੇ ਦਿਨ ਜਾਵਾਂਗੇ, ਉਹਨਾਂ ਨੂੰ ਪਤਾ ਚੱਲੂ ਕਿੱਥੇ ਜਾਂਦਾ ਆ ਹਨਾ। ਸੱਜੇ ਹੱਥ ਤੋਂ ਆ ਰਿਹਾ ਏਅਰਪੋਰਟ ਤੋਂ, ਖੱਬੇ ਹੱਥ ਨੂੰ ਚੱਲਿਆ ਇਹ ਨਵਾਂ ਰੋਡ ਆ, ਇਹ ਨਵਾਂ ਰੋਡ ਆ ਹਨਾ ਜੀ। ਸੱਜੇ ਹੱਥ ਚਲਿਆ ਗਿਆ ਏਅਰਪੋਰਟ, ਸਿੱਧੇ ਚਲੇ ਜਾਂਦੇ ਆ ਆਪਾਂ ਰੋਪੜ ਨੂੰ। ਠੀਕ ਹੈ ਜੀ, ਆਹ ਦੇਖੋ ਮਿੱਤਰੋ, ਸੱਜਣ ਬੇਲੀਓ, ਕੀ ਕੁਛ ਬਣਾ ਛੱਡੇ ਸਰਕਾਰਾਂ ਨੇ ਯਾਰ। ਇੰਨੇ ਸਮਝ ਨਹੀਂ ਆਉਂਦੀ ਵੀ ਇੰਨੇ ਲੋਕੀ ਇਹਦੇ ਕਿੱਥੋਂ ਆ ਕੇ ਰਹਿਣਗੇ, ਹਨਾ? ਕੀ ਕੀ ਚੱਲਦਾ ਪਿਆ ਹੈ ਦੁਨੀਆ ਦੇ, ਕੀ ਇੰਨੇ ਬਿਲਡਿੰਗਾਂ ਦੇ ਵਿੱਚ ਲੋਕੀ ਰਹਿੰਦੇ ਹੋਣਗੇ, ਹੈ ਨਾ? ਕਿੱਥੋਂ ਇੰਨੀ ਪਬਲਿਕ ਆਉਂਦੀ ਪਈ ਹੈ, ਕਿੱਥੋਂ ਇੰਨੇ ਜਨਤਾ ਹੈ ਵਾਹਿਗੁਰੂ, ਹੈ ਨਾ? ਇਹ ਐਵੇਂ ਦੀ ਗੱਲਬਾਤ ਆ। ਹੁਣ ਮੁੜਨ ਲੱਗੇ ਆ ਆਪਾਂ ਆਪਣੇ ਉਨਾਸੀ ਸੈਕਟਰ ਵਾਲੀ ਸਾਈਡ ਨੂੰ। ਠੀਕ ਹੈ ਜੀ, ਆਹ ਮੁੜ ਗਏ ਆ। ਇਹ ਭਾਜੀ ਕਿੱਥੇ ਆ ਗਏ ਆ? ਇਹ ਸੁਹਾਣੇ ਦੇ ਲਾਗੇ ਸਾਹਮਣੇ ਹੈਗਾ ਆ ਸੁਹਾਣੇ ਦਾ ਏਰੀਆ, ਸੁਹਾਣਾ ਡਿਸਟ੍ਰਿਕਟ ਮੋਹਾਲੀ। ਹਾਂਜੀ ਹਾਂ, ਇਹ ਮਿੱਤਰੋ ਗੱਲਬਾਤ ਐਵੇਂ ਆ, ਸਵੇਰ ਦੇ ਨਿਕਲੇ ਹੋਏ ਆ ਘਰੋਂ ਕੋਈ ਦਸ ਸਾਢੇ ਦਸ ਵਜੇ ਦੇ, ਹੈ ਨਾ? ਇਹ ਆ ਗਿਆ ਸੱਜੇ ਹੱਥ ਪਬਲਿਕ ਸਕੂਲ ਕੋਈ। ਠੀਕ ਹੈ ਮਿੱਤਰੋ, ਤੇ ਨਾਲੇ ਹੈਗਾ ਆਪਣੇ ਲੈਫਟ ਹੈਂਡ ਤੇ ਸੁਹਾਣੇ ਦਾ ਏਰੀਆ, ਜਿੱਥੇ ਕਿ ਗੋਡੇ ਦੀ ਮਾਲਸ਼ ਮੂਲਸ਼ ਵਾਲੇ, ਨਾਂ ਪਤਾ ਨਹੀਂ ਕੀ ਹੈ ਯਾਰ ਉਹਨਾਂ ਦਾ, ਉਹ ਨਾਂ ਨਹੀਂ ਚੇਤੇ ਆਉਂਦਾ ਪਿਆ। ਤੇ ਉਹ ਰਹਿੰਦੇ ਆ। ਲੈਫਟ ਤੇ ਆ ਗਏ ਚਰਚ। ਤੇ ਅੱਜ ਲੋਕੀ ਆਪਣਾ ਚਰਚ ਵਾਲੇ ਆਪਣਾ ਪ੍ਰੋਗਰਾਮ ਕਰਦੇ ਪਏ ਆ ਕੋਈ ਧਾਰਮਿਕ। ਠੀਕ ਹੈ ਜੀ, ਇਹ ਹੁਣ ਜਾਈ ਜਾਂਦੇ ਆਪਾਂ ਸਿੱਧੇ। ਲੋ ਜੀ, ਆਪਾਂ ਲੱਗੇ ਆ ਮੁੜਨ, ਹੁਣ ਚੱਲੇ ਆ ਆਪਾਂ ਆਪਣੇ ਵਾਲੀ ਸਾਈਡ। ਇਹ ਆ ਗਏ ਜੀ ਹੀਰੋ ਹੋਮਸ ਦੇ ਫਲੈਟ ਰਾਈਟ ਹੈਂਡ ਤੇ, ਓਰੀਜਨ ਵਗੈਰਾ ਵਗੈਰਾ। ਬਹੁਤ ਏਰੀਆ ਡਿਵੈਲਪ ਤੇ ਚੱਲਦਾ ਪਿਆ ਆ।
ਹੈ ਨਾ। ਤੇ ਬਹੁਤ ਸੋਹਣਾ ਏਰੀਆ ਆ। ਆਪਾਂ ਅੱਜ ਇੱਧਰੋਂ ਗਏ ਸੀਗੇ ਬਨੂੜ ਵਾਲੇ ਏਰੀਏ ਦੇ ਵਿੱਚ, ਠੀਕ ਹੈ ਜੀ। ਤਰੀਕ ਹੈਗੀ ਹੈ ਜੀ ਅੱਜ ਤਿੰਨ ਅਗਸਤ ਵੀਹ ਸੌ ਪੱਚੀ।